ਹਾਂਜੀ ਗੁਰਮੁਖੋ, ਅੱਜ 19 ਤਾਰੀਖ ਹੈ ਤੇ ਅੱਜ ਤੋਂ ਗੁਰਮਤਿ ਸਮਾਗਮ, ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਰਾਏਕੋਟ ਵਿੱਚ ਸ਼ੁਰੂ ਹੋ ਰਹੇ ਹੈ। ਬਹੁਤ ਚੜ੍ਹਦੀ ਕਲਾ ਨਾਲ ਉੱਥੋਂ ਦੇ ਪ੍ਰਬੰਧਕ ਵੀਰ ਸਾਰੇ, ਸੰਗਤਾਂ ਤਿਆਰੀਆਂ ਕਰ ਰਹੀਆਂ ਨੇ। ਅਨਾਜ ਮੰਡੀ ਰਾਏਕੋਟ ਵਿੱਚ ਪਹਿਲਾ ਦਿਨ ਹੈ, ਆਓ ਸਾਰੇ ਚੱਲੀਏ। ਨੇੜੇ ਤੇੜੇ ਦੀ ਸਾਰੀ ਸੰਗਤ ਟਾਈਮ ਨਾਲ ਪਹੁੰਚਿਓ ਤੇ ਤਕਰੀਬਨ 7:30 ਵਜੇ ਜਥਾ ਆ ਜਾਏਗਾ, 8 ਵਜੇ ਤੱਕ ਆਪਾਂ ਆ ਜਾਵਾਂਗੇ ਤੇ ਜਲਦੀ ਸ਼ੁਰੂ ਹੋਵੇ, ਜਲਦੀ ਸਮਾਗਮ ਦੀ ਸਮਾਪਤੀ ਹੋਵੇ। ਨੇੜੇ ਤੇੜੇ ਦੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ, ਅੰਮ੍ਰਿਤ ਸੰਚਾਰ ਵਾਸਤੇ ਸੰਗਤਾਂ ਨੂੰ ਜ਼ਰੂਰ ਜ਼ਰੂਰ ਪ੍ਰੇਰਿਤ ਕਰਨਾ। ਇਲਾਕੇ ਵਿੱਚ ਵੀ ਜਿਹੜੇ ਅੰਮ੍ਰਿਤਧਾਰੀ ਸੱਜਣ ਹਨ, ਇੱਕ ਇੱਕ ਦੋ ਦੋ ਨੂੰ ਪ੍ਰੇਰਿਓ। ਤਿੰਨੇ ਦਿਨ ਰਲ ਮਿਲ ਕੇ ਆਓ। ਕਲਗੀਧਰ ਸੱਚੇ ਪਾਤਸ਼ਾਹ ਦੀ ਚਰਨ ਛੋਹ ਪਾਵਨ ਪਵਿੱਤਰ ਧਰਤੀ ਰਾਏਕੋਟ ਦੀ, ਉਸ ਜਗ੍ਹਾ ਆਪਾਂ ਸਾਰੇ ਤਿੰਨੇ ਦਿਨ ਗੁਰਮਤਿ ਸਮਾਗਮ 'ਚ ਹਾਜ਼ਰੀ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।